ਜਲੰਧਰ ਟਰੈਫਿਕ ਪੁਲਿਸ ਵੱਲੋਂ ਏਪੀਜੇ ਕਾਲਜ ਦੇ ਬਾਹਰ ਬੱਚਿਆਂ ਵੱਲੋਂ ਜੋ ਟੂ ਵੀਲਰ ਖੜ੍ਹੇ ਕੀਤੇ ਗਏ ਸਨ, ਉਹਨਾਂ ਦੇ ਚਲਾਨ ਕੱਟੇ ਗਏ। ਟ੍ਰੈਫਿਕ ਇੰਚਾਰਜ ਦਾ ਕਹਿਣਾ ਹੈ ਕਿ ਬਹੁਤ ਵਾਰੀ ਕਹਿਣ ਦੇ ਬਾਵਜੂਦ ਵੀ ਇਹ ਬੱਚੇ ਨਹੀਂ ਹਟਦੇ। ਕਾਲਜ ਦੇ ਪ੍ਰਬੰਧਕ ਕਮੇਟੀ ਨਾਲ ਵੀ ਗੱਲਬਾਤ ਕੀਤੀ ਗਈ ਸੀ, ਲੇਕਿਨ ਉਹਨਾਂ ਵੱਲੋਂ ਫਿਰ ਵੀ ਇੱਥੇ ਹੀ ਸਕੂਟਰ, ਮੋਟਰਸਾਈਕਲ ਖੜ੍ਹੇ ਕੀਤੇ ਗਏ ਹਨ। ਕੰਪਲੇਂਟਾਂ ਪੈਣ ਦੇ ਬਾਵਜੂਦ ਵੀ ਇਹ ਜਗ੍ਹਾ ਦੇ ਬਾਹਰ ਜੋ ਵੀ ਟੂ ਵੀਲਰ ਖੜ੍ਹੇ ਹੋਏ ਸਨ, ਉਹਨਾਂ ਦੇ ਅੱਜ ਚਲਾਨ ਕੱਟੇ ਗਏ ਹਨ। ਜੇਕਰ ਇਸ ਦੇ ਬਾਵਜੂਦ ਵੀ ਇੱਥੇ ਟੂ ਵੀਲਰ ਖੜ੍ਹੇ ਕੀਤੇ ਜਾਣਗੇ, ਫਿਰ ਇਹਨਾਂ ਦੇ ਚਲਾਨ ਕੱਟੇ ਜਾਣਗੇ ਤੇ ਗੱਡੀ ਨੂੰ ਬੌਂਡ ਕਰ ਦਿੱਤਾ ਜਾਏਗਾ।
ਸਰ, ਕੀ ਨਾਮ ਆਪਣਾ?
ਇਹ ਰਾਜਕੁਮਾਰ ਜੀ, ਟ੍ਰੈਫਿਕ ਪੁਲਿਸ ਜਲੰਧਰ।
ਜਿਹੜੇ ਅੱਜ ਚਲਾਨ ਕਿੱਥੇ ਕੱਟੇ ਜਾ ਰਹੇ, ਕਿਹੜੀ ਜਗ੍ਹਾ ਤੇ?
ਚਲਾਨ ਸਰ ਰੋਂਗ ਪਾਰਕਿੰਗ ਚਲਾਨ ਕੀਤੇ ਆ। ਜਿਹੜੀ ਰੋਡ ਹੈ ਸਾਰੀ ਬਲੌਕ ਕੀਤੀ ਹੋਈ ਇਹਨਾਂ ਨੇ, ਜਿਹੜੇ ਸਕੂਲ ਦੇ ਪਾਰਕਿੰਗ ਹੈ, ਉਹਨਾਂ ਦੇ 8-12 ਚਲਾਨ ਕੀਤੇ ਆ, ਸਟਿੱਕਰ ਚਲਾਨ।
ਸਰ, ਕਿਹੜੇ ਸਕੂਲ ਦੇ ਬਾਹਰ ਹੈ?
APJ school sir.
ਤੇ ਅੱਗੇ ਵੀ ਚਲਾਨ ਕੱਟੇ ਇਹਨਾਂ ਦੇ?
ਗੱਡੀ ਤੇ ਕਰੀ ਦੇ ਹੱਥ।
ਕਿੰਨੇ ਕੁ ਚਲਾਨ ਕੱਟੇ ਅੱਜ?
ਅੱਜ 15 ਸਟਿੱਕਰ ਲਾਤੇ।
ਅੱਗੋਂ ਵੀ ਕੱਟੇ ਜਾਣਗੇ ਜੇ ਇੱਥੇ ਖੜੀਆਂ ਕਰਨਗੇ ਗੱਡੀਆਂ?
ਜ਼ਰੂਰ ਕੱਟੇ ਜਾਣਗੇ।
ਓਕੇ। ਆ ਜਿਹੜੇ ਚਲਾਨ ਕੱਟੇ ਜਾ ਰਹੇ ਏਪੀਜੇ ਕਾਲਜ ਬਾਹਰ, ਬਾਰੇ ਦੱਸੋ।
ਇਹ ਜਿਹੜਾ ਆਪਣਾ ਰੋਡ ਹੈ, ਇਹ ਲੋਕਾਂ ਦੇ ਗੱਡੀਆਂ ਲਈ ਹੈ ਸਪੈਸ਼ਲੀ। ਇਹਨਾਂ ਨੇ ਆਪਣੀ ਪਾਰਕਿੰਗ ਬਣਾਈ ਹੋਈ ਹੈ ਨਜਾਇਜ਼।
ਠੀਕ, ਕਿੰਨੇ ਕੁ ਚਲਾਨ ਕੱਟੇ ਗਏ ਅੱਜ?
ਅਸੀਂ ਅੱਜ 8-10 ਸਟਿੱਕਰ ਲਗਾਏ ਜੀ।
ਸਰ, ਬੜੀ ਵਾਰੀ ਦੇਖੀ ਜਾਂਦਾ ਵੀ ਰੋਜ਼ ਤੁਸੀਂ ਕਾਲਜ ਦੇ ਬਾਹਰ, ਪ੍ਰਿੰਸੀਪਲ ਨਾਲ ਗੱਲ ਵੀ ਹੋਈ, ਉਹਨਾਂ ਨੂੰ ਗੱਡੀ ਹਟਾਉਣ ਦੀ, ਅੰਦਰ ਪਾਰਕਿੰਗ ਵੀ ਹੈ, ਲੇਕਿਨ ਫਿਰ ਵੀ ਕਿਉਂ ਖੜੇ ਕਰਾ ਦਿੰਦੇ ਬਾਹਰ?
ਬੱਚੇ ਮੰਨਦੇ ਹੈ ਨਹੀਂ। ਅਸੀਂ ਵਾਰ-ਵਾਰ ਇਹਨਾਂ ਨੂੰ ਸਮਝਾਇਆ ਵੀ ਆ, ਲੇਕਿਨ ਹਟਦੇ ਨਹੀਂ। ਹੁਣ ਫਿਰ ਪਾਰਕਿੰਗ ਕਰਕੇ ਚਲੇ ਜਾਏ ਜਿਹੜੇ, ਆਪਣਾ ਰੋਡ ਬਲੌਕ ਹੋ ਜਾਂਦਾ ਹੈ।
ਜੇਕਰ ਚਲਾਨ ਕੱਟਣ ਤੋਂ ਬਾਅਦ ਫਿਰ ਵੀ ਖੜੇ ਕਰਨਗੇ, ਦੁਬਾਰਾ ਚਲਾਨ ਕੱਟੇ ਜਾਣਗੇ?
ਦੁਬਾਰਾ ਕੱਟੇ ਜਾਣਗੇ।
ਠੀਕ।
ਜਲੰਧਰ ਟਰੈਫਿਕ ਪੁਲਿਸ ਵੱਲੋਂ ਏਪੀਜੇ ਕਾਲਜ ਦੇ ਬਾਹਰ ਬੱਚਿਆਂ ਵੱਲੋਂ ਜੋ ਟੂ ਵੀਲਰ ਖੜ੍ਹੇ ਕੀਤੇ ਗਏ ਸਨ, ਉਹਨਾਂ ਦੇ ਚਲਾਨ ਕੱਟੇ ਗਏ। ਟ੍ਰੈਫਿਕ ਇੰਚਾਰਜ ਦਾ ਕਹਿਣਾ ਹੈ ਕਿ ਬਹੁਤ ਵਾਰੀ ਕਹਿਣ ਦੇ ਬਾਵਜੂਦ ਵੀ ਇਹ ਬੱਚੇ ਨਹੀਂ ਹਟਦੇ। ਕਾਲਜ ਦੇ ਪ੍ਰਬੰਧਕ ਕਮੇਟੀ ਨਾਲ ਵੀ ਗੱਲਬਾਤ ਕੀਤੀ ਗਈ ਸੀ, ਲੇਕਿਨ ਉਹਨਾਂ ਵੱਲੋਂ ਫਿਰ ਵੀ ਇੱਥੇ ਹੀ ਸਕੂਟਰ, ਮੋਟਰਸਾਈਕਲ ਖੜ੍ਹੇ ਕੀਤੇ ਗਏ ਹਨ। ਕੰਪਲੇਂਟਾਂ ਪੈਣ ਦੇ ਬਾਵਜੂਦ ਵੀ ਇਹ ਜਗ੍ਹਾ ਦੇ ਬਾਹਰ ਜੋ ਵੀ ਟੂ ਵੀਲਰ ਖੜ੍ਹੇ ਹੋਏ ਸਨ, ਉਹਨਾਂ ਦੇ ਅੱਜ ਚਲਾਨ ਕੱਟੇ ਗਏ ਹਨ। ਜੇਕਰ ਇਸ ਦੇ ਬਾਵਜੂਦ ਵੀ ਇੱਥੇ ਟੂ ਵੀਲਰ ਖੜ੍ਹੇ ਕੀਤੇ ਜਾਣਗੇ, ਫਿਰ ਇਹਨਾਂ ਦੇ ਚਲਾਨ ਕੱਟੇ ਜਾਣਗੇ ਤੇ ਗੱਡੀ ਨੂੰ ਬੌਂਡ ਕਰ ਦਿੱਤਾ ਜਾਏਗਾ।
ਸਰ, ਕੀ ਨਾਮ ਆਪਣਾ?
ਇਹ ਰਾਜਕੁਮਾਰ ਜੀ, ਟ੍ਰੈਫਿਕ ਪੁਲਿਸ ਜਲੰਧਰ।
ਜਿਹੜੇ ਅੱਜ ਚਲਾਨ ਕਿੱਥੇ ਕੱਟੇ ਜਾ ਰਹੇ, ਕਿਹੜੀ ਜਗ੍ਹਾ ਤੇ?
ਚਲਾਨ ਸਰ ਰੋਂਗ ਪਾਰਕਿੰਗ ਚਲਾਨ ਕੀਤੇ ਆ। ਜਿਹੜੀ ਰੋਡ ਹੈ ਸਾਰੀ ਬਲੌਕ ਕੀਤੀ ਹੋਈ ਇਹਨਾਂ ਨੇ, ਜਿਹੜੇ ਸਕੂਲ ਦੇ ਪਾਰਕਿੰਗ ਹੈ, ਉਹਨਾਂ ਦੇ 8-12 ਚਲਾਨ ਕੀਤੇ ਆ, ਸਟਿੱਕਰ ਚਲਾਨ।
ਸਰ, ਕਿਹੜੇ ਸਕੂਲ ਦੇ ਬਾਹਰ ਹੈ?
APJ school sir.
ਤੇ ਅੱਗੇ ਵੀ ਚਲਾਨ ਕੱਟੇ ਇਹਨਾਂ ਦੇ?
ਗੱਡੀ ਤੇ ਕਰੀ ਦੇ ਹੱਥ।
ਕਿੰਨੇ ਕੁ ਚਲਾਨ ਕੱਟੇ ਅੱਜ?
ਅੱਜ 15 ਸਟਿੱਕਰ ਲਾਤੇ।
ਅੱਗੋਂ ਵੀ ਕੱਟੇ ਜਾਣਗੇ ਜੇ ਇੱਥੇ ਖੜੀਆਂ ਕਰਨਗੇ ਗੱਡੀਆਂ?
ਜ਼ਰੂਰ ਕੱਟੇ ਜਾਣਗੇ।
ਓਕੇ। ਆ ਜਿਹੜੇ ਚਲਾਨ ਕੱਟੇ ਜਾ ਰਹੇ ਏਪੀਜੇ ਕਾਲਜ ਬਾਹਰ, ਬਾਰੇ ਦੱਸੋ।
ਇਹ ਜਿਹੜਾ ਆਪਣਾ ਰੋਡ ਹੈ, ਇਹ ਲੋਕਾਂ ਦੇ ਗੱਡੀਆਂ ਲਈ ਹੈ ਸਪੈਸ਼ਲੀ। ਇਹਨਾਂ ਨੇ ਆਪਣੀ ਪਾਰਕਿੰਗ ਬਣਾਈ ਹੋਈ ਹੈ ਨਜਾਇਜ਼।
ਠੀਕ, ਕਿੰਨੇ ਕੁ ਚਲਾਨ ਕੱਟੇ ਗਏ ਅੱਜ?
ਅਸੀਂ ਅੱਜ 8-10 ਸਟਿੱਕਰ ਲਗਾਏ ਜੀ।
ਸਰ, ਬੜੀ ਵਾਰੀ ਦੇਖੀ ਜਾਂਦਾ ਵੀ ਰੋਜ਼ ਤੁਸੀਂ ਕਾਲਜ ਦੇ ਬਾਹਰ, ਪ੍ਰਿੰਸੀਪਲ ਨਾਲ ਗੱਲ ਵੀ ਹੋਈ, ਉਹਨਾਂ ਨੂੰ ਗੱਡੀ ਹਟਾਉਣ ਦੀ, ਅੰਦਰ ਪਾਰਕਿੰਗ ਵੀ ਹੈ, ਲੇਕਿਨ ਫਿਰ ਵੀ ਕਿਉਂ ਖੜੇ ਕਰਾ ਦਿੰਦੇ ਬਾਹਰ?
ਬੱਚੇ ਮੰਨਦੇ ਹੈ ਨਹੀਂ। ਅਸੀਂ ਵਾਰ-ਵਾਰ ਇਹਨਾਂ ਨੂੰ ਸਮਝਾਇਆ ਵੀ ਆ, ਲੇਕਿਨ ਹਟਦੇ ਨਹੀਂ। ਹੁਣ ਫਿਰ ਪਾਰਕਿੰਗ ਕਰਕੇ ਚਲੇ ਜਾਏ ਜਿਹੜੇ, ਆਪਣਾ ਰੋਡ ਬਲੌਕ ਹੋ ਜਾਂਦਾ ਹੈ।
ਜੇਕਰ ਚਲਾਨ ਕੱਟਣ ਤੋਂ ਬਾਅਦ ਫਿਰ ਵੀ ਖੜੇ ਕਰਨਗੇ, ਦੁਬਾਰਾ ਚਲਾਨ ਕੱਟੇ ਜਾਣਗੇ?
ਦੁਬਾਰਾ ਕੱਟੇ ਜਾਣਗੇ।
ਠੀਕ।